ਰਾਸ਼ਟਰਪਤੀ ਦੇ Supreme Court ਨੂੰ 14 ਸਵਾਲ। ਰਾਸ਼ਟਰਪਤੀ ਨੇ Supreme Court ਨੂੰ 14 ਸਵਾਲ ਕੀਤੇ ਨੇ। ਕੋਰਟ ਦੇ ਵੱਲੋਂ ਸਮਾਂ ਸੀਮਾ ਤੈਅ ਕਰਨ ਤੇ ਰਾਸ਼ਟਰਪਤੀ ਨੇ ਇਹ ਸਵਾਲ ਪੁੱਛੇ ਨੇ। ਕਿਹਾ ਗਿਆ ਕਿ ਕੀ ਰਾਸ਼ਟਰਪਤੀ ਦੇ ਫੈਸਲਿਆਂ ਤੇ ਕੋਰਟ ਤੈਅ ਕਰ ਸਕਦੀ ਹੈ ਸਮਾਂ ਸੀਮਾ? ਕੀ ਗਵਰਨਰ ਦੇ ਫੈਸਲੇ ਨੂੰ ਕੋਰਟ ਦੇ ਵਿੱਚ ਚੁਣੌਤੀ ਦਿੱਤੀ ਜਾ ਸਕਦੀ ਹੈ? ਕੀ ਰਾਸ਼ਟਰਪਤੀ ਨੂੰ Supreme Court ਦੀ ਰਾਏ ਲੈਣਾ ਲਾਜ਼ਮੀ ਹੈ? Supreme Court ਦੇ 8 ਅਪ੍ਰੈਲ ਦੇ ਫੈਸਲੇ ਨੂੰ ਲੈ ਕੇ ਦਰਅਸਲ ਇਹ ਸਵਾਲ ਪੁੱਛੇ ਗਏ ਨੇ। ਸੰਵਿਧਾਨ ਦੀ ਧਾਰਾ 200, 201, 361, 143, 142, 145 ਤੇ 131 ਤਹਿਤ ਇਹ ਸਵਾਲ ਪੁੱਛੇ ਗਏ ਨੇ। ਇਹ 14 ਸਵਾਲ ਨੇ ਜੋ ਕਿ ਪੁੱਛੇ ਗਏ ਨੇ Supreme Court ਤੋਂ, ਜਿਸ ਦੇ ਵਿੱਚ ਕਿਹਾ ਗਿਆ ਕਿ ਜਦੋਂ ਰਾਜਪਾਲ ਦੇ ਕੋਲ ਕੋਈ ਬਿੱਲ ਆਉਂਦਾ ਹੈ ਤਾਂ ਉਸ ਦੇ ਕੋਲ ਕਿਹੜੇ-ਕਿਹੜੇ ਸੰਵਿਧਾਨਿਕ ਵਿਕਲਪ ਹੈ? ਕੀ ਫੈਸਲਾ ਲੈਂਦੇ ਸਮੇਂ ਗਵਰਨਰ ਮੰਤਰੀ ਮੰਡਲ ਦੀ ਸਲਾਹ ਦੇ ਨਾਲ ਬੰਨਿਆ ਹੈ? ਇਹ ਸਵਾਲ ਕੀਤੇ ਗਏ ਜਦੋਂ ਕਿਹਾ ਗਿਆ ਕਿ ਜਦੋਂ ਰਾਜਪਾਲ ਦੇ ਕੋਲ ਕੋਈ ਬਿੱਲ ਆਉਂਦਾ ਹੈ ਤਾਂ ਉਹਨਾਂ ਦੇ ਕੋਲ ਕਿਹੜੇ-ਕਿਹੜੇ ਸੰਵਿਧਾਨਿਕ ਵਿਕਲਪ ਹਨ, ਜੋ ਰਾਸ਼ਟਰਪਤੀ ਨੇ Supreme Court ਨੂੰ ਇਹ ਸਵਾਲ ਕੀਤਾ ਹੈ। ਦੂਜਾ ਸਵਾਲ ਹੈ ਕਿ ਕੀ ਫੈਸਲਾ ਲੈਂਦੇ ਸਮੇਂ ਗਵਰਨਰ ਮੰਤਰੀ ਮੰਡਲ ਦੀ ਸਲਾਹ ਦੇ ਨਾਲ ਬੰਨਿਆ ਹੋਇਆ ਹੈ? ਇਹ ਵੀ ਰਾਸ਼ਟਰਪਤੀ ਨੇ ਸਵਾਲ ਕੀਤਾ ਹੈ। ਤਾਂ ਅਲੱਗ-ਅਲੱਗ ਤੁਹਾਨੂੰ ਅਸੀਂ ਇਹ ਸਵਾਲ ਦੱਸ ਰਹੇ ਹਾਂ ਜੋ ਕਿ ਰਾਸ਼ਟਰਪਤੀ ਦੇ ਵੱਲੋਂ Supreme Court ਨੂੰ ਕੀਤੇ ਗਏ ਨੇ। ਕਿਹਾ ਗਿਆ ਕਿ ਕੀ ਗਵਰਨਰ ਦੇ ਫੈਸਲੇ ਨੂੰ ਕੋਰਟ ਦੇ ਵਿੱਚ ਚੁਣੌਤੀ ਦਿੱਤੀ ਜਾ ਸਕਦੀ ਹੈ? ਕੀ ਆਰਟੀਕਲ 361 ਗਵਰਨਰ ਦੇ ਫੈਸਲਿਆਂ ਤੇ ਨਿਆਂਇਕ ਸਮੀਖਿਆ ਨੂੰ ਪੂਰੀ ਤਰ੍ਹਾਂ ਦੇ ਨਾਲ ਰੋਕ ਸਕਦਾ ਹੈ? ਜੇ ਸੰਵਿਧਾਨ ਦੇ ਵਿੱਚ ਕੋਈ ਸਮਾਂ ਸੀਮਾ ਤੈਅ ਨਹੀਂ ਤਾਂ ਕੀ ਕੋਰਟ ਕੋਈ ਸਮਾਂ ਸੀਮਾ ਤੈਅ ਕਰ ਸਕਦੀ ਹੈ? ਕੀ ਰਾਸ਼ਟਰਪਤੀ ਦੇ ਫੈਸਲੇ ਨੂੰ ਸਾਰੀਆਂ ਅਦਾਲਤਾਂ ਦੇ ਵਿੱਚ ਚੁਣੌਤੀ ਦਿੱਤੀ ਜਾ ਸਕਦੀ ਹੈ? ਕੀ ਰਾਸ਼ਟਰਪਤੀ ਦੇ ਫੈਸਲਿਆਂ ਤੇ ਕੋਰਟ ਸਮਾਂ ਸੀਮਾ ਤੈਅ ਕਰ ਸਕਦੀ ਹੈ? ਕੀ ਰਾਸ਼ਟਰਪਤੀ ਨੂੰ Supreme Court ਦੀ ਰਾਏ ਲੈਣਾ ਲਾਜ਼ਮੀ ਹੈ? ਕੀ ਰਾਸ਼ਟਰਪਤੀ ਤੇ ਗਵਰਨਰ ਦੇ ਫੈਸਲੇ ਤੇ ਕਾਨੂੰਨ ਲਾਗੂ ਹੋਣ ਤੋਂ ਪਹਿਲਾਂ ਹੀ ਕੋਰਟ ਸੁਣਵਾਈ ਕਰ ਸਕਦੀ ਹੈ? ਕੀ Supreme Court ਆਰਟੀਕਲ 142 ਦੀ ਵਰਤੋਂ ਕਰਕੇ ਰਾਸ਼ਟਰਪਤੀ ਜਾਂ ਗਵਰਨਰ ਦਾ ਫੈਸਲਾ ਬਦਲ ਸਕਦੀ ਹੈ? ਕੀ ਵਿਧਾਨ ਸਭਾ ਵੱਲੋਂ ਪਾਸ ਕਾਨੂੰਨ ਗਵਰਨਰ ਦੀ ਸਹਿਮਤੀ ਤੋਂ ਬਿਨਾਂ ਹੀ ਲਾਗੂ ਹੋ ਸਕਦਾ ਹੈ? ਕੀ ਸੰਵਿਧਾਨ ਦੇ ਨਾਲ ਜੁੜੇ ਮਾਮਲੇ ਨੂੰ Supreme Court ਦੀ 5 ਜੱਜਾਂ ਦੀ ਬੈਂਚ ਨੂੰ ਭੇਜਣਾ ਲਾਜ਼ਮੀ ਹੈ? ਕੀ Supreme Court ਅਜਿਹੇ ਹੁਕਮ ਦੇ ਸਕਦੀ ਹੈ ਜੋ ਸੰਵਿਧਾਨ ਜਾਂ ਮੌਜੂਦਾ ਕਾਨੂੰਨਾਂ ਦੇ ਨਾਲ ਮੇਲ ਨਾ ਖਾਂਦਾ ਹੋਵੇ? ਕੀ ਕੇਂਦਰ ਤੇ ਸੂਬਾ ਸਰਕਾਰ ਦੇ ਵਿਚਾਲੇ ਵਿਵਾਦ ਨੂੰ ਸਿਰਫ Supreme Court ਹੀ ਸੁਲਝਾ ਸਕਦੀ ਹੈ? ਤਾਂ 14 ਸਵਾਲ ਨੇ ਦਰਅਸਲ ਜੋ ਕਿ ਰਾਸ਼ਟਰਪਤੀ ਦੇ ਵੱਲੋਂ Supreme Court ਨੂੰ ਕੀਤੇ ਗਏ ਨੇ। ਦਰਅਸਲ ਪੂਰੇ ਮਸਲੇ ਪੂਰੇ ਦੀ ਗੱਲ ਕੀਤੀ ਜਾਵੇ ਤਾਂ ਪਿਛਲੇ ਦਿਨਾਂ ਦੇ ਦੌਰਾਨ Supreme Court ਦੇ ਵੱਲੋਂ ਸਮਾਂ ਸੀਮਾ ਤੈਅ ਕੀਤੀ ਗਈ ਸੀ ਕਿ ਵੱਖ-ਵੱਖ ਸੂਬਿਆਂ ਦੇ ਵਿੱਚ ਜੋ ਸਰਕਾਰ ਦੇ ਵੱਲੋਂ ਬਿੱਲ ਗਵਰਨਰ ਨੂੰ ਭੇਜੇ ਜਾਂਦੇ ਨੇ ਤਾਂ ਉਸ ਦੇ ਵਿੱਚ ਸਮਾਂ ਸੀਮਾ ਤੈਅ ਕੀਤੀ ਜਾਂਦੀ ਹੈ ਕਿ ਇੰਨੇ ਸਮੇਂ ਦੇ ਵਿੱਚ ਉਹਨਾਂ ਬਿੱਲਾਂ ਤੇ ਫੈਸਲਾ ਲੈਣਾ ਹੋਵੇਗਾ। ਤਾਂ ਇਸ ਤੋਂ ਬਾਅਦ 'ਚ ਹੁਣ ਰਾਸ਼ਟਰਪਤੀ ਦੇ ਵੱਲੋਂ Supreme Court ਨੂੰ ਇਹ 14 ਸਵਾਲ ਕੀਤੇ ਗਏ ਨੇ। ਇੱਕ ਇੱਕ ਕਰਕੇ ਤੁਹਾਨੂੰ ਅਸੀਂ ਉਹ ਸਵਾਲ ਵੀ ਦੱਸ ਰਹੇ ਹਾਂ, ਜਿਸ ਦੇ ਵਿੱਚ ਸੰਵਿਧਾਨ ਦੀ ਧਾਰਾ 200, 201, 361, 143, 142, 45 ਤੇ 131 ਦਾ ਹਵਾਲਾ ਦਿੱਤਾ ਗਿਆ। ਇਸ ਦੇ ਤਹਿਤ ਇਹ ਸਵਾਲ ਕੀਤੇ ਗਏ, ਜਿਸ ਦੇ ਵਿੱਚ ਕਿਹਾ ਗਿਆ ਕਿ ਕੀ ਰਾਸ਼ਟਰਪਤੀ ਦੇ ਫੈਸਲਿਆਂ ਤੇ ਕੋਰਟ ਸਮਾਂ ਸੀਮਾ ਤੈਅ ਕਰ ਸਕਦੀ ਹੈ? ਕੀ ਗਵਰਨਰ ਦੇ ਫੈਸਲੇ ਨੂੰ ਕੋਰਟ ਦੇ ਵਿੱਚ ਚੁਣੌਤੀ ਦਿੱਤੀ ਜਾ ਸਕਦੀ ਹੈ? ਕੀ ਰਾਸ਼ਟਰਪਤੀ ਨੂੰ Supreme Court ਦੀ ਰਾਏ ਲੈਣਾ ਲਾਜ਼ਮੀ ਹੈ? ਤਾਂ ਇਹ ਸਵਾਲ ਜੋ ਕਿ 14 ਸਵਾਲ ਨੇ ਜੋ ਕਿ ਰਾਸ਼ਟਰਪਤੀ droupadi murmu ਦੇ ਵੱਲੋਂ Supreme Court ਨੂੰ ਕੀਤੇ ਗਏ ਨੇ। ਪੂਰੇ ਦੇ ਬੇਸ ਦੀ ਆਧਾਰ ਦੀ ਗੱਲ ਕੀਤੀ ਜਾਵੇ ਤਾਂ Supreme Court ਦੇ ਵੱਲੋਂ ਦਰਅਸਲ ਵੱਖ-ਵੱਖ ਸੂਬਿਆਂ ਦੇ ਵਿੱਚ ਗਵਰਨਰਸ ਦੇ ਲਈ ਸਮਾਂ ਸੀਮਾ ਤੈਅ ਕੀਤੀ ਗਈ ਹੈ ਕਿ ਜਿਹੜੇ ਸਰਕਾਰ ਦੇ ਵੱਲੋਂ ਬਿੱਲ ਪਾਸ ਕਰਕੇ ਭੇਜੇ ਜਾਂਦੇ ਨੇ, ਇੰਨੇ ਇੰਨੇ ਸਮੇਂ ਦੇ ਵਿੱਚ ਉਸ ਤੇ ਫੈਸਲਾ ਲੈਣਾ ਹੋਵੇਗਾ। ਬਕਾਇਦਾ ਸਮਾਂ ਸੀਮਾ ਤੈਅ ਕੀਤੀ ਜਾਂਦੀ ਹੈ ਤੇ ਉਸ ਤੋਂ ਬਾਅਦ 'ਚ ਰਾਸ਼ਟਰਪਤੀ ਦੇ ਵੱਲੋਂ Supreme Court ਨੂੰ ਇਹ 14 ਸਵਾਲ ਕੀਤੇ ਗਏ ਨੇ। ਖੈਰ, ਹੁਣ ਵੇਖਣਾ ਹੋਵੇਗਾ ਕਿ ਇਹਨਾਂ ਸਵਾਲਾਂ ਦਾ ਆਖਰਕਾਰ Supreme Court ਦੇ ਵੱਲੋਂ ਕੀ ਜਵਾਬ ਦਿੱਤਾ ਜਾਂਦਾ, ਕੀ ਤਰਕ ਦਿੱਤਾ ਜਾਂਦਾ ਹੈ।